ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਵੀਰੇ ਥੋੜ੍ਹੀ ਜਿਹੀ ਆਪਾਂ ਹਟ ਕੇ ਵੀਡੀਓ ਬਣਾਉਣ ਲੱਗੇ ਆ ਹੈ ਵੀਰੇ, ਪਰ ਆਪਣੇ ਰਿਲੇਟਡ ਹੀ ਆ, ਜਿੱਦਾਂ ਕਹਿ ਦਈਏ ਵੀ ਆਪਣੇ ਆਮ ਘਰਾਂ ਦੇ ਰਿਲੇਟਡ ਹੀ ਆ। ਬਾਈਆਂ ਦਾ ਨਕਸ਼ੇ ਬਣਾਉਣ ਦਾ ਕੰਮ ਆ। ਜੇ ਕਿਸੇ ਭਰਾ ਨੇ ਬਾਈਆਂ ਤੋਂ ਨਕਸ਼ੇ ਬਣਵਾਉਣੇ ਹੋਣ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ, ਨਾਮ ਕੀ ਹੈ ਜੀ?
ਮੇਰਾ ਨਾਮ ਕੋਮਲਪ੍ਰੀਤ ਸਿੰਘ ਹੈਪੀ ਹੈ ਜੀ।
ਠੀਕ ਹੋ ਜੀ। ਤੇ ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਬਾਈ ਮੈਨੂੰ ਪੰਜ ਸਾਲ ਹੋ ਗਏ, ਜਿਨ੍ਹਾਂ ਤੋਂ ਮੈਂ ਕੰਮ ਸਿੱਖਿਆ ਸੀਗਾ ਉਹਨਾਂ ਦੇ ਨਾਲ ਹੀ ਮੇਰੀ ਪਾਰਟਨਰਸ਼ਿਪ ਆ।
ਹਾਂਜੀ। ਹਾਂਜੀ।
ਉਹਨਾਂ ਦਾ ਆਫਿਸ ਦਸ ਸਾਲ ਹੋ ਗਏ ਉਹਨਾਂ ਨੂੰ ਕੀਤੇ ਨੂੰ ਬਾਘੇ ਪੁਰਾਣੇ।
ਠੀਕ ਹੋ ਜੀ। ਆਪਣੀਆਂ ਦੱਸਣਾ ਚਾਹੁੰਦੇ ਹਾਂ ਬਾਈ ਦੀਆਂ ਦੋ ਬ੍ਰਾਂਚਾਂ, ਇੱਕ ਤਾਂ ਬਾਘੇ ਪੁਰਾਣੇ ਆ ਮੇਨ ਆਫਿਸ।
ਬਾਘੇ ਪੁਰਾਣੇ ਮੇਨ ਆਫਿਸ ਆਪਣਾ,
ਬਾਈ ਆਪਣੇ ਆਫਿਸ ਦਾ ਨਾਮ ਦੱਸ ਦਿਓ, ਆਪਣੀ ਦੁਕਾਨ ਦਾ।
R V engineering and construction company.
ਠੀਕ ਹੋ ਜੀ। ਤੇ ਜਿਹੜਾ ਇੱਥੇ ਭਗਤੇ ਭਾਈ ਦਾ ਜੀ, ਉਹਦਾ ਐਡਰੈਸ ਦੱਸ ਦਿਓ ਜੀ।
Bhagta Bhai ਵੀਰੇ ਬਾਜਾਖਾਨਾ ਰੋਡ 'ਤੇ ਆ, ਹੀਰੋ ਏਜੰਸੀ ਦੇ ਸਾਹਮਣੇ ਆ ਜਮਾਂ ਚਵਾਰੇ ਦੇ ਵਿੱਚ ਆ।
ਠੀਕ ਹੋ ਬਾਈ ਦਾ। ਤੁਹਾਨੂੰ ਬਾਈ ਦਾ ਕੰਟੈਕਟ ਨੰਬਰ ਵੀ ਦੱਸ ਦਿੰਦੇ ਹਾਂ, ਜਿਵੇਂ ਸਕਰੀਨ 'ਤੇ ਚੱਲ ਰਿਹਾ ਹੋਊਗਾ ਉਹ ਬਾਈ ਦਾ ਕੰਟੈਕਟ ਨੰਬਰ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਹੋਰ ਕੁਛ ਪੁੱਛਦੇ ਹਾਂ ਬਾਈ ਤੋਂ। ਤੇ ਬਾਈ ਜੀ ਆਪਾਂ ਕਾਹਦਾ ਕਾਹਦਾ ਕੰਮ ਕਰਦੇ ਹੋਰ ਜੀ?
ਵੀਰੇ ਆਪਾਂ ਆਰਕੀਟੈਕਟ ਦਾ ਕੰਮ ਆ, ਕੰਸਟਰਕਸ਼ਨ ਦਾ ਵੀ ਕੰਮ ਆ।
ਹਾਂਜੀ।
ਇਹਦੇ 'ਚ ਆਪਣਾ ਹੁੰਦਾ ਵੀ ਇੰਟੀਰੀਅਰ ਦੇ ਅਤੇ ਐਕਸਟੀਰੀਅਰ ਦਾ ਫੁੱਲ ਆਪਾਂ ਕਰਕੇ ਦਿੰਦੇ ਹਾਂ ਅਗਲੇ ਨੂੰ।
ਠੀਕ ਹੋ ਜੀ।
ਸਾਰੇ ਘਰ ਦਾ ਨਕਸ਼ਾ, ਉਹਦਾ ਹੀ ਫਰੰਟ ਐਲੀਵੇਸ਼ਨ ਦੀ ਸਾਰੀ ਫੋਟੋ ਸਾਰਾ ਕਰ ਬਣਾ ਕੇ ਦੇਈਦਾ ਵੀਰੇ ਨਕਸ਼ਾ।
ਠੀਕ।
ਅਤੇ ਜੇ ਕਿਸੇ ਨੇ ਕੰਸਟਰਕਸ਼ਨ ਦਾ ਕੰਮ ਵੀ ਕਰਾਉਣਾ ਤਾਂ ਉਹ ਵੀ ਆਪਾਂ ਕਰਕੇ ਦੇਈਦਾ।
ਹਾਂਜੀ।
ਉਹਦੇ 'ਚ ਵੀਰੇ ਆਪਣੇ ਕੋਲੇ ਸਾਰੀ ਕੰਸਟਰਕਸ਼ਨ ਦੀ ਜ਼ਿੰਮੇਵਾਰੀ ਆਪਣੇ ਕੋਲੇ ਹੁੰਦੀ ਆ, ਲੇਬਰ ਸਾਰੀ ਆਪਣੀ ਹੁੰਦੀ ਆ, ਮਿਸਤਰੀ ਸਾਰੇ, ਪਲੰਬਰ ਵਾਲਾ, ਇਲੈਕਟ੍ਰੀਕਲ ਵਾਲਾ ਸਾਰੇ, ਪੱਥਰ ਵੀ ਲਾ ਕੇ ਦੇਈਦਾ, ਸਾਰਾ ਫਰੰਟ ਦਾ ਜਿੰਨਾ ਵੀ ਕੰਮ ਆ ਉਹ ਵੀ ਕਰਕੇ ਦੇਈਦਾ।
ਠੀਕ ਹੋ ਜੀ। ਠੀਕ ਹੋ ਜੀ। ਜਿਵੇਂ ਮੰਨ ਲਾ ਬਈ ਆਪਾਂ ਆਮ ਦੇਖਦੇ ਹਾਂ ਆਪਣੇ ਪਿੰਡਾਂ 'ਚ ਪ੍ਰੋਬਲਮ ਆ ਜਾਂਦੀ ਆ ਵੀ ਆਪਾਂ ਨੂੰ ਛੇਤੀ ਛੇਤੀ ਕੋਈ ਮਿਸਤਰੀ ਨਹੀਂ ਮਿਲਦਾ, ਠੀਕ ਆ, ਉਹ ਬਾਕੀ ਸਾਰੀ ਜਾ ਜ਼ਿੰਮੇਵਾਰੀ ਬਾਈਆਂ ਦੀ ਹੋਊਗੀ। ਲੇਬਰ ਤੋਂ ਲੈ ਕੇ ਮਿਸਤਰੀ ਤੋਂ ਲੈ ਕੇ ਘਰ ਖੜ੍ਹਾ ਕਰਨ ਤੱਕ ਬਾਈਆਂ ਦੀ ਜ਼ਿੰਮੇਵਾਰੀ ਆ। ਇਹ ਵੀਰੇ ਇੱਕ ਹਿਸਾਬ ਨਾਲ ਬਾਈ ਪ੍ਰਮੋਟ ਹੀ ਬਣ ਜਾਂਦਾ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ, ਬਾਈ ਜ਼ਬਾਨ ਦੇ ਹੁੰਦੇ ਆ ਨਾ, ਜ਼ਬਾਨ ਹੀ ਹੁੰਦੀ ਆ ਆਪਣੀ ਬਾਈਆਂ ਦੀ, ਪ੍ਰੋਪਰ ਲਿਖਤ ਹੋਊਗੀ।
ਲਿਖਤ ਵੀਰੇ ਪ੍ਰੋਪਰ ਲਿਖਤ ਹੋਊਗੀ, ਕੰਟਰੈਕਟ ਹੋਊਗਾ, ਕੰਟਰੈਕਟ ਸਾਈਨ ਹੋਊਗਾ, ਜਿੰਨੇ ਟਾਈਮ ਦਾ ਆਪਾਂ ਕੰਟਰੈਕਟ ਕੀਤਾ ਉਨੇ ਟਾਈਮ 'ਚ ਆਪਾਂ ਅਗਲੇ ਨੂੰ ਕੰਪਲੀਟ ਕਰਕੇ ਦੇਣਾ।
ਠੀਕ। ਤੇ ਜਿਹੜਾ ਤੁਸੀਂ ਬਈ ਆਪਾਂ ਪਹਿਲਾਂ ਕੰਟਰੈਕਟ ਸਾਈਨ ਕਰਦੇ ਹਾਂ, ਉਹਦਾ ਡਾਊਨ ਪੇਮੈਂਟ ਕੁਛ ਕਰ ਲੈਂਦੇ ਹਾਂ ਜੀ ਆਪਾਂ?
ਹਾਂਜੀ ਵੀਰੇ, ਪਹਿਲਾਂ ਉਹਦੀ ਐਡਵਾਂਸ ਪੇਮੈਂਟ ਹੁੰਦੀ ਹੈ ਜੀ, ਪੰਜ ਪਰਸੈਂਟ ਹੁੰਦੀ ਹੈ ਵੀਰੇ ਸਾਰੇ ਕੰਮ ਦੀ, ਅਤੇ ਉਸ ਤੋਂ ਬਾਅਦ ਪ੍ਰੋਸੈਸ ਜਿਵੇਂ ਜਿਵੇਂ ਚੱਲਦਾ ਉਹ ਸਾਰਾ ਕੰਟਰੈਕਟ ਦੇ ਵਿੱਚ ਆਪਾਂ ਲਿਖ ਕੇ ਦਿੰਦੇ ਹਾਂ।
ਐਡਵਾਂਸ ਪੇਮੈਂਟ ਕਿੰਨੀ ਪੇਮੈਂਟ ਕਰ? ਪੰਜ ਪਰਸੈਂਟ ਐਡਵਾਂਸ। ਠੀਕ ਹੋ ਜੀ। ਠੀਕ ਹੋ ਜੀ, ਸਾਰਾ ਕੰਟਰੈਕਟ ਹੁੰਦਾ ਤੁਸੀਂ ਸੌ।
ਉਹਦੇ 'ਚ ਆਪਾਂ ਨਾ ਐਂ ਹੁੰਦਾ ਵੀ ਜੇ ਮਿਸਤਰੀ ਤੋਂ ਕੋਈ ਗਲਤੀ ਹੁੰਦੀ ਹੈ ਜਾਂ ਕਿਸੇ ਤੋਂ, ਉਹਦੀ ਭਰਪਾਈ ਆਪਾਂ ਕਰਦੇ ਹਾਂ, ਪਰ ਜੇ ਕਿਸ ਕਿਸੇ ਤਰ੍ਹਾਂ ਦੀ ਜਿਵੇਂ ਕੋਈ ਮੀਂਹ ਹਨੇਰੀ ਦੇ ਨਾਲ ਕੋਈ ਹੁੰਦੀ ਆ, ਉਹਦੀ ਨਹੀਂ ਆਪਣੀ ਹੁੰਦੀ।
ਠੀਕ। ਜਿਵੇਂ ਕਹਿ ਦਈਏ ਵੀ ਕੁਦਰਤੀ ਮਾਰ ਪੈ ਜੇ ਉਹਦੀ।
ਹਾਂ, ਉਹ ਉਹਦੀ ਆਪਣੀ ਜ਼ਿੰਮੇਵਾਰੀ ਨਹੀਂ ਹੁੰਦੀ, ਪਰ ਜੇ ਆਪਾਂ ਮਿਸਤਰੀ ਤੋਂ ਜਾਂ ਕੋਈ ਗਲਤੀ ਹੁੰਦੀ ਹੈ ਜਾਂ ਕੋਈ ਹੋਰ ਆ, ਉਹਦੀ ਭਰਪਾਈ ਸਾਰੀ ਆਪਾਂ ਕਰਨੀ ਆ।
ਠੀਕ ਹੈ ਜੀ। ਇੱਕ ਵੀਰੇ ਨਵੀਂ ਗੱਲ ਸੁਣਨ ਨੂੰ ਮਿਲੀ ਆ, ਜਿੱਦਾਂ ਕੋਈ ਮਿਸਤਰੀ ਬਾਈ ਤੋਂ ਗਲਤੀ ਹੋ ਜਾਂਦੀ ਹੈ ਜਾਂ ਲੇਬਰ ਤੋਂ ਕੋਈ ਗਲਤੀ ਹੋ ਜਾਂਦੀ ਆ, ਉਹ ਬਾਈ ਇਹ ਜ਼ਿੰਮੇਵਾਰ ਬੈਠੇ ਆ, ਇਹਨਾਂ ਦੀ ਜ਼ਿੰਮੇਵਾਰੀ ਹੋਊਗੀ ਸਾਰੀ।
ਤੇ ਬਾਕੀ ਬਾਈ ਆਪਣਾ ਕੀ ਸਕੁਅਰ ਫੁੱਟ ਚੱਲਦਾ, ਕੀ ਹਿਸਾਬ ਕਿਤਾਬ ਚੱਲਦਾ ਜੀ ਆਪਣਾ?
ਵੈਸੇ ਤਾਂ ਵੀਰੇ ਜੇ ਦਸ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਚੱਲਦਾ ਜੇ ਇਕੱਲਾ ਅਗਲੇ ਨੇ ਨਕਸ਼ੇ ਦਾ ਕੰਮ ਕਰਾਉਣਾ, ਅਤੇ ਜੇ ਕੰਸਟਰਕਸ਼ਨ ਦਾ ਕੰਮ ਕਰਾਉਣਾ ਉਹ ਡੇਢ ਸੌ ਪਲੱਸ ਹੋ ਜਾਂਦਾ ਗਾ।
ਹਾਂਜੀ, ਠੀਕ ਹੋ ਜੀ।
ਉਹਦੇ 'ਚ ਅਗਲੇ ਤੋਂ ਪੁੱਛ ਲਈਦਾ ਵੀ ਕਿੰਨੇ ਕਿੰਨੇ ਕੰਮ ਕਰਵਾਉਣੇ ਆ। ਕਈ ਹੁੰਦੇ ਆ ਜਿਨ੍ਹਾਂ ਨੇ ਸਾਰਾ ਤਿਆਰ ਕਰਵਾਉਣਾ ਹੁੰਦਾ, ਟੋਟਲ ਕੰਪਲੀਟ ਕਰਾਉਣਾ ਹੁੰਦਾ, ਲੱਕੜ ਦਾ ਕੰਮ, ਪੀ ਓ ਪੀ, ਪੇਂਟ, ਸਾਰਾ ਕੁਛ, ਉਹਦਾ ਅਲੱਗ ਰੇਟ ਹੁੰਦਾ।
ਹਾਂਜੀ, ਠੀਕ
ਜਿਹੜੇ ਜਿਹੜੇ ਹਿਸਾਬ ਨਾਲ ਅਗਲੇ ਨੇ ਕੰਮ ਕਰਾਉਣਾ ਉਹ ਹਿਸਾਬ ਨਾਲ ਰੇਟ ਹੁੰਦੇ ਆ ਜੀ।
ਠੀਕ ਹੋਈ। ਜਿਹੜਾ ਭਰਾ ਆਪਣਾ ਵੀਡੀਓ ਦੇਖ ਕੇ ਆਊਗਾ, ਉਹਦੇ ਵਾਸਤੇ ਹੈਗਾ ਕੋਈ ਡਿਸਕਾਊਂਟ ਬਾਈ?
ਉਹਦੇ ਵਾਸਤੇ ਦੋ ਪਰਸੈਂਟ ਡਿਸਕਾਊਂਟ ਆ ਵੀਰੇ, ਦਸ ਰੁਪਏ ਜੇ ਕਿਸੇ ਨੇ ਇਕੱਲਾ ਨਕਸ਼ੇ ਦਾ ਬਣਾਉਣਾ ਤਾਂ, ਅਤੇ ਦੂਜੇ 'ਚੋਂ ਵੀ ਆਪਾਂ ਕਰ ਲਾਂਗੇ।
ਠੀਕ ਹੋ ਜੀ। ਲਓ ਬਾਈ, ਹੋ ਜਾਓ ਬਾਈ ਤਿਆਰ। ਜਿਹੜਾ ਭਰਾ ਵੀਡੀਓ ਵੇਖ ਕੇ ਬਾਈ ਨੂੰ ਕਾਲ ਕਰੂਗਾ, ਉਹਨੂੰ ਦੋ ਪਰਸੈਂਟ ਡਿਸਕਾਊਂਟ ਜ਼ਰੂਰ ਮਿਲੂਗਾ। ਤੇ ਹੋਰ ਵੀਰੇ ਆਪਾਂ ਹੋਰ ਕੋਈ ਆਪਣਾ ਕੁਛ ਰਹਿ ਗਿਆ ਹੋਵੇ ਦੱਸਣ ਵਾਲੀ ਕੋਈ ਗੱਲਬਾਤ?
ਬਸ ਵੀਰੇ ਇਹੀ ਆ ਵੀ ਆਪਣਾ ਕੰਮ ਦੇ ਵਿੱਚ ਆਪਣੀ ਕੋਈ ਕੰਪਲੇਂਟ ਨਹੀਂ ਆਊਗੀ, ਸਾਰਾ ਕੰਮ ਆਪਣਾ ਪ੍ਰੋਪਰ ਹੋਊਗਾ, ਜੈਨੂਅਨ ਕੰਮ ਹੋਊਗਾ, ਕੋਈ ਕੰਪਲੇਂਟ ਨਹੀਂ ਆਊਗੀ।
ਠੀਕ ਹੋ ਜੀ, ਜੈਨੂਅਨ ਕੰਮ ਹੋਊ।
ਤੁਸੀਂ ਇੱਕ ਵਾਰੀ ਮੌਕਾ ਦੇ ਕੇ ਦੇਖੋ ਵੀਰੇ, ਕੰਮ ਆਪਣੇ ਬਹੁਤ ਮਤਲਬ ਹੋਏ ਹੋਏ ਆ, ਬਾਘੇ ਪੁਰਾਣੇ ਏਰੀਏ 'ਚ ਤਾਂ ਬਹੁਤ ਹੋਏ ਹੋਏ ਆ।
ਠੀਕ ਠੀਕ ਹੋ ਜੀ।
ਭਗਤੇ ਵੀ ਆਪਣੇ ਹੁਣ ਇੱਥੇ ਬ੍ਰਾਂਚ ਕੀਤੀ ਨੂੰ ਪੰਜ ਮਹੀਨੇ ਹੋਏ ਆ ਆਪਾਂ ਨੂੰ, ਇੱਥੇ ਵੀ ਆਪਾਂ ਦੋ ਤਿੰਨ ਕੰਮ ਹੁਣ ਕਰ ਚੁੱਕੇ ਹਾਂ, ਅਤੇ ਕੰਮ ਆਪਣਾ ਪੂਰਾ ਜੈਨੂਅਨ ਹੋਊਗਾ।
ਠੀਕ ਹੋ ਜੀ। ਠੀਕ ਹੋ ਜੀ।
ਉਹ ਤੁਸੀਂ ਕੰਮ ਵੇਖ ਕੇ ਤੁਹਾਨੂੰ ਆਪ ਨੂੰ ਪਤਾ ਲੱਗ ਜੂਗਾ, ਇੱਕ ਵਾਰੀ ਤੁਸੀਂ ਕੰਮ ਕਰਾ ਕੇ ਦੇਖੋ।
ਕੁਛ ਬਾਈਆਂ ਦਾ ਜਿਹੜਾ ਕੰਮ ਕੀਤਾ ਹੋਊਗਾ, ਉਹਦੀਆਂ ਫੋਟੋਆਂ ਤੁਹਾਨੂੰ ਵਿੱਚ ਵਿੱਚ ਦਿਖਾਵਾਂਗੇ ਅਸੀਂ ਬਾਈ ਵੀਡੀਓ ਦੇ ਜ਼ਰੂਰ। ਤੇ ਬਾਕੀ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਹੈਗਾ ਜੀ nine five one double seven five double zero two zero
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ।
ਅਤੇ ਇੱਕ nine five one double seven six double zero two zero, ਇਹ ਦੋ ਆ ਜੀ ਕੰਟੈਕਟ ਨੰਬਰ ਆਪਣਾ।
ਹਾਂਜੀ, ਦੋ ਕੰਟੈਕਟ ਨੰਬਰ ਬਾਈ ਦੇ ਆ ਤੇ ਇਸੇ
ਪਚਾਨਵੇਂ ਇੱਕ ਸਤੱਤਰ ਪੰਜ ਸੌ ਵੀਹ, ਪਚਾਨਵੇਂ ਇੱਕ ਸਤੱਤਰ ਛੇ ਸੌ ਵੀਹ।
ਠੀਕ ਹੋ, ਇਹ ਬਾਈਆਂ ਦੇ ਕੰਟੈਕਟ ਨੰਬਰ ਆ। ਇਸੇ ਤਰ੍ਹਾਂ ਵੀਰੇ ਆਪਣਾ ਬਰਾੜ ਕੈਟਲ ਫਾਰਮ ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਦੀਆਂ ਤੁਹਾਨੂੰ ਨਵੀਆਂ ਤੇ ਪਸ਼ੂਆਂ ਦੇ ਰਿਲੇਟਡ ਜਾਂ ਕਿਸਾਨੀ ਦੇ ਰਿਲੇਟਡ ਆਪਾਂ ਇੱਦਾਂ ਤੁਹਾਡੇ ਕੰਮ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਇੱਕ ਰਿਕੁਐਸਟ ਹੀ ਹੈ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। Thank you ਬਾਈ ਜੀ।